ਮੈਂ ਤੁਹਾਡੀ ਪਿਆਰੀ ਬੇਟੀ Ranveer kaur bhangu। ਤਾਂ ਗਾਇਸ, ਤੁਹਾਨੂੰ ਪਤਾ ਹੀ ਆ ਮੈਂ ਪੰਜਾਬੀ ਕਲਚਰਲ ਕਰਦੀ ਆਂਗੀ, ਹੈ ਨਾ? ਤੇ ਗਾਇਸ, ਮੈਂ ਸੱਗੀ ਫੁੱਲ ਵੀ ਲਗਾਏ ਹੁੰਦੇ, ਟਿੱਕਾ ਲਗਾਈਆਂ ਹੁੰਦੀਆਂ ਤੇ ਝਾਂਜਰਾਂ ਪਾਈਆਂ ਹੁੰਦੀਆਂ ਤੇ ਪੰਜਾਬੀ ਸੱਭਿਆਚਾਰ ਨਾਲ ਬਹੁਤ ਜੁੜਿਆ ਹੋਇਆ ਕੰਮ ਜਿਹੜਾ ਹੈਗਾ ਗਾ ਚੀਜ਼ਾਂ ਗੀਆਂ ਤੇ ਚਰਖਾ ਹੋ ਗਿਆ। ਤੇ ਗਾਇਸ, ਉਵੇਂ ਅਸੀਂ ਅੱਜ ਤੁਹਾਡੇ ਵਾਸਤੇ ਸਭ ਤੋਂ ਵਧੀਆ ਚੀਜ਼ ਲੈ ਕੇ ਆਏ ਆਂਗੇ। ਇੱਕ ਹੁੰਦੀ ਹੈ ਲੋਕ ਬੋਲੀਆਂ, ਇੱਕ ਹੁੰਦੀ ਹੈ ਲੋਕ ਗੀਤ, ਪਰ ਆਪਾਂ ਬੋਲਾਂਗੇ ਅੱਜ ਲੋਕ ਬੋਲੀਆਂ। ਤੇ ਸਭ ਤੋਂ ਪਹਿਲਾਂ ਮੈਂ ਸਟਾਰਟ ਕਰੂੰਗੀ। ਆਪਾਂ ਅੱਜ ਵੀਰੇ ਦੀਆਂ ਬੋਲੀਆਂ ਕਵਾਂਗੇ। ਮੇਰੇ ਵੀਰ ਦਾ ਵਿਆਹ,
ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ।
ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ।
ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ। ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ। ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ।
ਵੀਰ ਮੇਰੇ ਨੇ ਚਰਖਾ ਲਿਆਂਦਾ, ਵੀਰ ਮੇਰੇ ਨੇ ਚਰਖਾ ਲਿਆਂਦਾ, ਵਿੱਚੋਂ ਨਿਕਲਿਆ ਸੋਨੇ ਦਾ, ਵੀਰ ਵਿਆਹਾਵਾਂਗੇ।
ਹੋਰਾਂ ਦੇ ਵੀਰ ਤਾਂ ਦੋ ਦੋ ਕੁੜੀਓ, ਹੋਰਾਂ ਦੇ ਵੀਰ ਤਾਂ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਮੇਰੇ
ਹਰੇ ਹਰੇ ਘਾਹ ਉੱਤੇ ਸੱਪ ਸੂਟਾ ਮਾਰਦਾ।
ਹਰੇ ਹਰੇ ਘਾਹ ਉੱਤੇ ਸੱਪ ਸੂਟਾ ਮਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਭੱਜੇ ਬੱਚੇ। ਵੀਰ ਮੇਰੇ ਨੇ ਚਰਖਾ ਲਿਆਂਦਾ, ਵੀਰ ਮੇਰੇ ਨੇ ਚਰਖਾ ਲਿਆਂਦਾ, ਵਿੱਚੋਂ ਸੋਨੇ ਦੀਆਂ ਮੇਖਾਂ। ਮੇਖਾਂ ਤਾਂ ਮੈਂ ਪੱਟ ਪੱਟ ਸੁੱਟੀਆਂ, ਵੀਰ ਦਾ ਮੂੰਹ ਦੇਖਾਂ। ਵੀਰ ਦਾ ਮੂੰਹ ਕਿਤੇ ਨਾ ਦੇਖਿਆ, ਥਰਮਲ ਚੜ੍ਹ ਚੜ੍ਹ ਵੇਖਾਂ। ਥਰਮਲ ਤੋਂ ਦੋ ਉੱਡੀਆਂ ਗੁੱਡੀਆਂ, ਨਾਲ ਮੰਗਾਈ ਅੰਗੜਾਈ, ਡੂੰਘੇ ਸਰਵਰ ਦੇ ਵੀਰ ਦੀ ਚਿੱਠੀ ਆਈ।
ਡੂੰਘੇ ਸਰਵਰ ਦੇ ਵੀਰ ਦੀ ਚਿੱਠੀ ਆਈ।
ਭੱਜੇ ਸੀ ਬਥੇਰੇ, ਬਾਪੂ ਅੱਗੋਂ ਡੰਡਾ ਮਾਰਦਾ।
ਭੱਜੇ ਸੀ ਬਥੇਰੇ, ਬਾਪੂ ਅੱਗੋਂ ਡੰਡਾ ਮਾਰਦਾ। ਭੱਜੇ ਸੀ ਬਥੇਰੇ,
ਬਾਪੂ ਅੱਗੋਂ ਡੰਡਾ ਮਾਰਦਾ।
ਵੀਰ ਮੇਰਾ ਕੱਖ ਲਿਆਇਆ, ਵੀਰ ਮੇਰਾ ਕੱਖ ਲਿਆਇਆ, ਵਿੱਚੋਂ ਨਿਕਲੀ ਚਾਬੀ, ਵੀਰ ਵਿਆਹਾਂਗੇ, ਨਵੀਂ ਆਊਗੀ ਭਾਬੀ, ਵੀਰ ਵਿਆਹਾਂਗੇ,
ਨਵੀਂ ਆਊਗੀ ਭਾਬੀ।
ਹੋਰਾਂ ਦੇ ਵੀਰ ਤਾਂ ਦੋ ਦੋ ਕੁੜੀਓ,
ਹੋਰਾਂ ਦੇ ਵੀਰ ਤਾਂ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਇੱਧਰ ਕਣਕਾਂ, ਉੱਧਰ ਕਣਕਾਂ, ਇੱਧਰ ਕਣਕਾਂ, ਉੱਧਰ ਕਣਕਾਂ, ਕਣਕਾਂ ਦੇ
ਵਿੱਚ ਰਾਹੀ। ਰਾਹੀ ਰੂਹੀ ਵੇਚ ਕੇ ਮੈਂ ਪੋਲੀ ਨੱਥ ਕਰਾਈ। ਪੋਲੀ ਨੱਥ ਦਾ ਟੁੱਟ ਗਿਆ ਕੁੰਡਾ, ਕਿਸੇ ਕੰਮ ਨਾ ਆਈ। ਪਾਸੇ ਹਟ ਜਾ ਜ਼ਾਲਮਾ, ਮੇਰੀ ਰੇਲ ਗੱਡੀ ਆਈ। ਪਾਸੇ ਹਟ ਜਾ ਜ਼ਾਲਮਾ, ਮੇਰੀ ਰੇਲ ਗੱਡੀ ਆਈ।
ਇੱਧਰ ਕਣਕਾਂ, ਉੱਧਰ
ਕਣਕਾਂ ਕਣਕਾਂ ਦੇ ਵਿੱਚ ਰਾਹ, ਇੱਧਰ ਕਣਕਾਂ, ਉੱਧਰ ਕਣਕਾਂ, ਕਣਕਾਂ ਦੇ ਵਿੱਚ ਰਾਹ। ਆਵੇ ਵੀਰ, ਗੱਲਾਂ ਕਰਾਂਗੇ ਦੋਵੇਂ ਭੈਣ ਭਰਾ। ਆਵੇ ਵੀਰ, ਗੱਲਾਂ ਕਰਾਂਗੇ ਦੋਵੇਂ ਭੈਣ ਭਰਾ।
ਗਾਇਸ, ਤੁਹਾਨੂੰ ਇਹ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵਾਲੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Bye bye.